ਹੁਣ ਇਸ ਅੱਜ ਦੇ ਪਾਵਨ ਸ਼ਲੋਕ ਦੇ ਅੰਦਰ, ਇਸ ਬਚਨ ਦੇ ਵਿੱਚ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਇਹ ਕੀਤੀ ਹੈ ਕਿ ਸੱਚੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨੂੰ ਧਿਆਉਣ ਦਾ ਸਾਹਿਬ ਨੇ ਸਾਨੂੰ ਉਪਦੇਸ਼ ਕਰਕੇ ਗੱਲ ਸਮਝਾਈ ਹੈ। ਭਾਈ, ਉਸ ਸੱਚੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਨਾਲ ਜੁੜ, ਜਿਹੜਾ ਹਮੇਸ਼ਾ ਦੇ ਵਾਸਤੇ ਸੱਚ ਹੈ, ਭਾਵ ਕਿ ਸੱਚੋ ਸਾਹਿਬ ਜੀ ਨੇ ਕਿਹਾ ਹੈ ਵਰਤੈ ਸੱਚ ਹੈ, ਜਿਹੜਾ ਸੱਚ ਰੂਪ ਹੈ, ਭਾਵ ਕਿ ਹਮੇਸ਼ਾ ਰਹਿਣ ਵਾਲਾ ਹੈ, ਸਾਰੀਆਂ ਥਾਵਾਂ ਦੇ ਉੱਤੇ ਵਰਤ ਰਿਹਾ ਹੈ ਤੇ ਉਸੇ ਇੱਕ ਦਾ ਹੀ ਹੁਕਮ ਸਾਰੀਆਂ ਥਾਵਾਂ ਤੇ ਸਭ ਦੇ ਉੱਪਰ ਚੱਲਦਾ ਪਿਆ। ਤੇ ਜੇ ਤੂੰ ਉਸ ਦੇ ਨਾਮ ਦੇ ਨਾਲ ਜੁੜਦਾ ਹੈ, ਨਾਨਕ ਹੁਕਮੈ ਜੋ ਬੁਝੈ ਸੋ ਫਲ ਪਾਏ ਸੱਚ। ਕਿ ਜਿਹੜਾ ਉਸ ਦੇ ਹੁਕਮ ਨੂੰ ਬੁੱਝ ਲੈਂਦਾ ਹੈ, ਉਸ ਦੇ ਹੁਕਮ ਨੂੰ ਸਮਝ ਲੈਂਦਾ ਹੈ, ਉਸ ਦੇ ਨਾਮ ਦੇ ਉਪਦੇਸ਼ ਦੇ ਨਾਲ ਜੁੜ ਜਾਂਦਾ ਹੈ, ਉਪਦੇਸ਼ ਦੇ ਉੱਤੇ ਚੱਲ ਪੈਂਦਾ ਹੈ, ਉਸ ਨੂੰ ਫਿਰ ਸਤਿਗੁਰੂ ਜੀ ਨੇ ਕਿਹਾ ਹੈ ਕਿ ਸੱਚ ਦਾ ਫਲ, ਸੱਚਾ ਨਾਮ, ਅਕਾਲ ਪੁਰਖ ਵਾਹਿਗੁਰੂ ਜੀ ਦੇ ਵੱਲੋਂ ਬਖਸ਼ਿਸ਼ ਕੀਤੀ ਹੋਈ ਆਤਮਿਕ ਅਡੋਲਤਾ ਵਾਲੀ ਹਾਲਤ, ਜਿਹੜੀ ਹਮੇਸ਼ਾ ਦੇ ਵਾਸਤੇ ਰਹਿਣ ਵਾਲੀ ਹੁੰਦੀ ਹੈ, ਉਸ ਦੀ ਦਾਤ, ਨਾਮ ਦੀ ਦਾਤ, ਅੰਦਰ ਦਾ ਸਹਿਜ, ਇਹ ਸਾਰਾ ਕੁਝ ਸਤਿਗੁਰੂ ਜੀ ਕਹਿੰਦੇ ਪ੍ਰਾਪਤ ਹੁੰਦਾ ਹੈ। ਜਿਸ ਨੂੰ ਪ੍ਰਭੂ ਪ੍ਰਾਪਤ ਹੋ ਗਿਆ ਜੀ, ਸਭ ਕੁਝ ਵਿੱਚੇ ਆ ਜਾਣਾ। ਹੁਣ ਇਸ ਗੱਲ ਨੂੰ ਨਾ ਜੀ ਆਪਾਂ ਦੋ ਹਿੱਸਿਆਂ ਦੇ ਵਿੱਚ ਸਤਿਗੁਰੂ ਜੀ ਦੀ ਬਾਣੀ ਦੇ ਅਨੁਸਾਰ ਵਿਚਾਰਨ ਦਾ, ਸਮਝਣ ਦਾ ਯਤਨ ਕਰਾਂਗੇ। ਪਹਿਲੀ ਤਾਂ ਗੱਲ ਸਤਿਗੁਰੂ ਜੀ ਨੇ ਇਹ ਕੀਤੀ ਹੈ ਜੀ ਕਿ ਸੱਚਾ ਨਾਮ ਧਿਆਏ ਤੂੰ ਸਭੋ ਵਰਤੈ ਸੱਚ, ਕਿ ਉਸ ਦੇ ਨਾਮ ਦੇ ਨਾਲ ਤੂੰ ਜੁੜਨਾ ਹੈ ਜਿਹੜਾ ਸਾਰੀਆਂ ਥਾਵਾਂ ਦੇ ਉੱਤੇ ਸਭੋ ਵਰਤੈ ਸੱਚ ਹੋ ਕਰਕੇ ਵਰਤ ਰਿਹਾ ਹੈ ਜੀ। ਤੇ ਇੱਥੇ ਸੱਚ ਦਾ ਭਾਵ ਹੈ ਸਦਾ ਕਾਇਮ ਰਹਿਣ ਵਾਲਾ, ਜਿਹੜਾ ਨਾ ਕਦੀ ਆਉਂਦਾ ਹੈ ਨਾ ਕਦੀ ਜਾਂਦਾ ਹੈ, ਜਿਹੜਾ ਸਭ ਥਾਵਾਂ ਦੇ ਉੱਤੇ ਹੈ। ਤੇ ਜਿਸ ਨੂੰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਨੇ ਕਿਹਾ ਹੈ ਕਿ ਸਦ ਸੁਣਦਾ ਸਦ ਵੇਖਦਾ ਸ਼ਬਦ ਰਹਿਆ ਭਰਪੂਰ। ਉਹ ਸ਼ਬਦ ਕਰਕੇ ਸਾਰੀਆਂ ਥਾਵਾਂ ਦੇ ਉੱਤੇ ਵਰਤ ਰਿਹਾ ਹੈ, ਸਦਾ ਸੁਣ ਰਿਹਾ ਹੈ, ਸਦਾ ਦੇਖ ਰਿਹਾ ਹੈ, ਉਸੇ ਦੇ ਹੁਕਮ ਦੇ ਅੰਦਰ ਹੈ। ਤੇ ਜੇ ਆਪਾਂ ਇਸ ਗੱਲ ਨੂੰ ਸਤਿਗੁਰੂ ਜੀ ਦੀ ਬਾਣੀ ਚੋਂ ਹੀ ਥੋੜ੍ਹਾ ਜਿਹਾ ਹੋਰ ਦੇਖਣਾ ਹੋਵੇ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਸਾਨੂੰ ਸਮਝਾਉਂਦੇ ਨੇ ਕਿ ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ।
ਕਿ ਜਿਹੜਾ ਸਭੋ ਵਰਤੇ ਸੱਚ ਹੈ, ਮੈਂ ਉਸ ਦੀ ਬੇਨਤੀ ਕਰ ਰਿਹਾ ਕੇਵਲ ਜੀ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਸਮਝਾਉਂਦੇ ਨੇ ਕਿ ਘਟ ਘਟ ਦੇ ਅੰਦਰ, ਸਾਰੇ ਹਿਰਦਿਆਂ ਦੇ ਵਿੱਚ, ਸਾਰੀਆਂ ਥਾਵਾਂ ਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਜੀ ਆਪ ਹੀ ਵਸ ਰਿਹਾ ਹੈ। ਤੇ ਸੰਤਨ ਕਹਿਓ ਪੁਕਾਰ, ਸੰਤ ਜਨਾਂ ਨੇ ਇਸ ਗੱਲ ਨੂੰ ਪੁਕਾਰ ਕੇ ਕਿਹਾ, ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਅਨੁਭਵ ਹੈ, ਆਭਾਸ ਹੈ ਇਸ ਗੱਲ ਦਾ ਉਹਨਾਂ ਦੇ ਹਿਰਦੇ ਦੇ ਵਿੱਚ, ਕਿਉਂਕਿ ਉਹਨਾਂ ਦੀ ਨੇੜਤਾ ਹੈ ਨਾ ਉਸ ਦੇ ਨਾਲ। ਇਸ ਕਰਕੇ ਆਪਣੇ ਉਸ ਜੀਵਨ ਅਨੁਭਵ ਦੇ ਵਿੱਚੋਂ ਭਗਤ ਜਨ ਸਾਨੂੰ ਸਮਝਾਉਂਦੇ ਨੇ, ਸੰਤ ਜਨ ਸਾਨੂੰ ਕਹਿੰਦੇ ਨੇ, ਉਹ ਸਭ ਥਾਵਾਂ ਤੇ ਵਰਤ ਰਿਹਾ ਹੈ ਜੀ। ਇਸ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਿਹਾ, ਤੂੰ ਉਸ ਦਾ ਸੱਚੇ ਦਾ ਨਾਮ ਧਿਆ ਜਿਹੜਾ ਹਮੇਸ਼ਾ ਦੇ ਵਾਸਤੇ ਸੱਚ ਹੈ ਜੀ। ਹੁਣ ਇਸ ਗੱਲ ਨੂੰ ਸਤਿਗੁਰੂ ਪਾਤਸ਼ਾਹ ਮਹਾਰਾਜ ਗੁਰੂ ਰਾਮਦਾਸ ਸਾਹਿਬ ਜੀ ਨੇ ਕਿਹਾ ਨਾ, ਇੱਕ ਉਹਨਾਂ ਦਾ ਸਤਿਗੁਰੂ ਜੀ ਦਾ ਧਨਾਸਰੀ ਰਾਗ ਦੇ ਵਿੱਚ ਸ਼ਬਦ ਹੈ, ਮੈਂ ਅਕਸਰ ਉਸ ਦੀ ਬੇਨਤੀ ਕਰਦਾ ਹੁੰਨਾ ਕਿਉਂਕਿ ਗੱਲ ਥੋੜ੍ਹੀ ਜਿਹੀ ਸੌਖੀ ਸਮਝ ਆ ਜਾਂਦੀ ਹੈ। ਉਹ ਸਾਹਿਬ ਦਾ ਸ਼ਬਦ ਆਉਂਦਾ ਹੈ ਨਾ ਜੀ ਕਿ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਜਿਹੜੀ ਅੱਜ ਦੂਜੀ ਗੱਲ ਸਾਹਿਬ ਨੇ ਕੀਤੀ ਹੈ ਨਾ, ਹੁਕਮ ਹੈ, ਜੇ ਕੋਈ ਉਸ ਹੁਕਮ ਨੂੰ ਬੁੱਝ ਲੈਂਦਾ ਹੈ ਤੇ ਸਾਹਿਬ ਨੇ ਕਿਹਾ ਹੈ ਸੋ ਫਲ ਪਾਏ ਸੱਚ। ਸੋ ਐਸਾ ਹਰ ਧਿਆਈਏ, ਸਾਹਿਬ ਜੀ ਨੇ ਕਿਹਾ ਹੈ ਉਸ ਹਰੀ ਨੂੰ, ਸੋ ਐਸੇ ਜਿਹੜਾ ਹੈ ਹਰੀ ਨੂੰ ਧਿਆਉਣ ਦੇ ਨਾਲ ਸਾਹਿਬ ਜੀ ਕਹਿੰਦੇ ਸਰਬ ਸੁਖ ਪਾਵੈ ਮੇਰੇ ਮਨਾ, ਉਸ ਹਰੀ ਨੂੰ ਜਿਹਦੇ ਕੋਲ, ਜਿਸ ਦੇ ਵਸ ਦੇ ਅੰਦਰ ਸਭ ਕੁਛ ਹੈ, ਜਿਹੜਾ ਇੱਛਾਵਾਂ ਦਾ ਪੂਰਤੀ ਕਰਨ ਵਾਲਾ ਹੈ ਤੇ ਸਰਬ ਸੁੱਖਾਂ ਦਾ ਦਾਤਾ ਹੈ ਜੀ। ਫਿਰ ਦੂਜੀ ਗੱਲ ਸਾਹਿਬ ਨੇ ਕੀਤੀ ਜੀ, ਧਿਆਉਣਾ ਕਿਵੇਂ ਹੈ। ਮੈਂ ਇਸ ਦੀ ਗੱਲ ਦੀ ਜਿਹੜੀ ਹੈ ਬੇਨਤੀ ਕਰ ਰਿਹਾ ਕਿ ਸਾਹਿਬ ਨੇ ਕਿਹਾ ਧਿਆਉਣ ਦੀ ਗੱਲ, ਤੇ ਫਿਰ ਸਾਹਿਬ ਨੇ ਰਹਾਉ ਦੀਆਂ ਪੰਕਤੀਆਂ ਦੇ ਵਿੱਚ ਸਮਝਾਇਆ, ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਕਿ ਸਦਾ ਦੇ ਵਾਸਤੇ ਉਸ ਦੇ ਸੱਚੇ ਨਾਮ ਨੂੰ ਜਪ ਮਨ ਸਤਨਾਮ, ਜਿਹਨੂੰ ਅੱਜ ਸਾਹਿਬ ਨੇ ਕਿਹਾ ਸਭੋ ਵਰਤੈ ਸੱਚ, ਜਪ ਮਨ ਸਤਨਾਮ ਸਦਾ ਸਤਨਾਮ, ਤੂੰ ਉਸ ਦੇ ਸੱਚੇ ਨਾਮ ਨੂੰ ਜਪ ਜਿਹੜਾ ਹਮੇਸ਼ਾ ਦੇ ਵਾਸਤੇ ਸੱਤ ਹੈ ਤੇ ਕਦੀ ਨਾ ਉਸ ਦੇ ਵਿੱਚ ਤਬਦੀਲੀ ਆਉਂਦੀ ਹੈ, ਜਿਹੜਾ ਅਕਲ ਕਲਾ ਭਰਪੂਰ ਹੈ ਜੀ। ਉਸ ਦੇ ਵਿੱਚ ਨਾ ਕਦੀ ਵਾਧਾ ਹੁੰਦਾ ਹੈ, ਨਾ ਕਦੀ ਉਸ ਦੇ ਅੰਦਰ ਘਾਟਾ ਆਉਂਦਾ ਹੈ। ਉਹ ਸਭ ਸਮਿਆਂ ਦੇ ਵਿੱਚ ਇੱਕੋ ਜਿਹਾ ਰਹਿਣ ਵਾਲਾ ਜਿਹੜਾ ਹੈ ਨਾ, ਉਸ Prabhu De Naam ਨੂੰ ਜਪਣ ਦਾ ਗੁਰੂ ਰਾਮਦਾਸ ਸਾਹਿਬ ਜੀ ਉਪਦੇਸ਼ ਕਰਦੇ ਨੇ। ਤੇ ਇੱਥੇ ਅੱਜ ਦੇ ਸ਼ਬਦ ਅੰਦਰ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਤੂੰ ਉਹਦਾ ਨਾਮ ਧਿਆ ਜਿਹੜਾ ਸਭੋ ਵਰਤੇ ਸੱਚ ਹੈ, ਜਿਹੜਾ ਸਾਰੀਆਂ ਥਾਵਾਂ ਦੇ ਉੱਤੇ ਸੱਚ ਕਰਕੇ ਵਰਤ ਰਿਹਾ ਹੈ, ਉਸ ਤੋਂ ਬਿਨਾਂ ਦੂਜਾ ਨਹੀਂ ਕੋਈ ਹੈ।
ਹੁਣ ਇਸ ਗੱਲ ਨੂੰ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਥੋੜ੍ਹਾ ਜਿਹਾ ਹੋਰ ਆਓ ਜੀ ਇਸ ਗੱਲ ਨੂੰ ਆਪਾਂ ਸਾਹਿਬ ਦੀ ਬਾਣੀ ਚੋਂ। ਪਹਿਲੀ ਤਾਂ ਗੱਲ ਹੈ ਜੀ, ਸਾਹਿਬ ਨੇ ਕਿਹਾ ਹੈ ਕਿ ਉਸ ਦੇ ਨਾਮ ਦੇ ਨਾਲ ਜੁੜਨਾ ਹੈ, ਤੈਨੂੰ ਸੁੱਖ ਪ੍ਰਾਪਤ ਹੋਵੇਗਾ। ਹੁਣ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਨਾ ਜਦੋਂ ਇਸ ਗੱਲ ਨੂੰ ਸਮਝਾਉਣਾ ਕੀਤਾ ਹੈ, ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦਾ ਇੱਕ ਸ਼ਬਦ ਆਉਂਦਾ ਹੈ ਜੀ ਮਾਲੀ ਗੌੜਾ ਰਾਗ ਦੇ ਵਿੱਚ। ਉਸ ਦੇ ਅੰਦਰ ਨਾ ਜੇ ਅਸੀਂ ਪੁੱਛੀਏ ਸਾਹਿਬ ਜੀ ਕਿਹੋ ਜਿਹੇ ਸੁੱਖ ਦੀ ਤੁਸੀਂ ਗੱਲ ਕਰਦੇ ਹੋ, ਸਾਹਿਬ ਨੇ ਨਾ ਉਸ ਦੇ ਵਿੱਚ ਬਹੁਤ ਸਾਰੀਆਂ ਉਦਾਹਰਨਾਂ ਦਿੱਤੀਆਂ ਨੇ ਨਾਮ ਦੇ ਨਾਲ ਜੁੜਨ ਦੀ ਗੱਲ ਕਰਦੇ ਹਾਂ, ਉਹਦੇ ਹੁਕਮ ਦੇ ਅੰਦਰ ਚੱਲਣ ਦੀ ਸੋਝੀ ਦਿੰਦੇ ਹਾਂ, ਉਸ ਦੇ ਨਾਮ ਦੇ ਨਾਲ ਜੁੜਿਆਂ ਹੋਇਆਂ ਨੂੰ ਕੀ ਪ੍ਰਾਪਤ ਹੁੰਦਾ ਹੈ। ਸਾਹਿਬ ਨੇ ਉਹਦੀਆਂ ਨਾ ਉਦਾਹਰਨਾਂ ਦਿੱਤੀਆਂ ਨੇ, ਦੁਨਿਆਵੀ ਉਦਾਹਰਨਾਂ ਸਾਨੂੰ ਸਮਝਾਉਣ ਵਾਸਤੇ ਕਿ ਜਿਸ ਤਰ੍ਹਾਂ ਦੇ ਨਾਲ ਇਹ ਸਾਰੀਆਂ ਚੀਜ਼ਾਂ ਨੇ ਨਾਮ ਦੇ ਨਾਲ ਜੁੜੇ ਹੋਏ ਨੂੰ ਇਸੇ ਤਰ੍ਹਾਂ ਦੇ ਨਾਲ ਸੁੱਖ ਹੁੰਦਾ ਹੈ ਜਿਵੇਂ ਇਹ ਸਾਰੀਆਂ ਉਦਾਹਰਨਾਂ ਦੇ ਵਿੱਚ ਆਉਂਦਾ ਹੈ ਜੀ। ਉਸ ਦੇ ਅੰਦਰ ਨਾ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ, ਪਹਿਲਾਂ ਮੈਂ ਸ਼ਬਦ ਆਪ ਜੀ ਦੇ ਸਨਮੁਖ ਬੇਨਤੀ ਕਰਾਂ, ਫਿਰ ਆਪਾਂ ਉਹਦੇ ਅਰਥ ਕਰ ਦਿੰਦੇ ਹਾਂ। ਉਹ ਸਾਹਿਬ ਜੀ ਦਾ ਸ਼ਬਦ ਆਉਂਦਾ ਹੈ ਜੀ ਮਾਲੀ ਗੌੜਾ ਰਾਗ ਦੇ ਵਿੱਚ, ਮਹੱਲਾ ਪੰਜਵਾਂ ਹੈ। ਤੇ ਸਾਹਿਬ ਕਹਿੰਦੇ ਨੇ, ਐਸੋ ਸਹਾਈ ਹਰ ਕੋ ਨਾਮ, ਸਾਧ ਸੰਗਤ ਭਜ ਪੂਰਨ ਕਾਮ। ਕਿ ਜਿਹੜਾ ਇਹੋ ਜਿਹਾ ਸਹਾਈ ਹੋਣ ਵਾਲਾ ਹੈ ਨਾ ਨਾਮ ਭਾਈ, ਸਾਧ ਸੰਗਤ ਦੇ ਵਿੱਚ ਜਾ ਕੇ ਉਸ ਨਾਮ ਨੂੰ ਜਪਿਆ ਕਰ, ਪੂਰਨ ਕਾਮ ਤੇਰੇ ਸਾਰੇ ਕਾਰਜ ਪੂਰਨ ਹੋ ਸਕਦੇ ਨੇ, ਹੋਣਗੇ ਜੇ ਉਹਦੇ ਨਾਮ ਨਾਲ ਜੁੜੇਗਾ ਤੇ। ਪਰ ਗੱਲ ਹੈ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਉਹਦੇ ਨਾਮ ਦੇ ਨਾਲ ਜੁੜਨ ਦੀ, ਹੁਕਮ ਦੇ ਅੰਦਰ ਚੱਲਣ ਦੀ। ਕਿਉਂਕਿ ਮੈਂ ਅਕਸਰ ਬੇਨਤੀ ਕਰਦਾ ਹੁੰਦਾ ਜੀ, ਹੁਕਮ, ਦੂਸਰਾ ਸ਼ਬਦ, ਤੀਸਰਾ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਨਾਮ ਜਿਹਨੂੰ ਕਿਹਾ ਹੈ, ਇਹਨਾਂ ਤਿੰਨਾਂ ਦੇ ਅਰਥ ਬਿਲਕੁਲ ਨੇੜੇ ਨੇ ਤੇ ਤਿੰਨਾਂ ਦਾ ਹੀ ਜਿਹੜਾ ਦਾਤਾ ਹੈ ਤੇ ਮਾਲਕ ਹੈ ਉਹ ਕੇਵਲ ਅਕਾਲ ਪੁਰਖ ਵਾਹਿਗੁਰੂ ਜੀ ਹੈ। ਸ਼ਬਦ ਵੀ ਉਸੇ ਦਾ ਹੈ, ਹੁਕਮ ਵੀ ਉਸੇ ਦਾ ਹੈ ਤੇ ਨਾਮ ਤਾਂ ਹੈ ਹੀ ਉਸ ਦਾ ਨਾ ਜੀ, ਉਸ ਤੋਂ ਬਿਨਾਂ ਕਿਸੇ ਦਾ ਨਹੀਂ ਹੋ ਸਕਦਾ। ਇਸ ਕਰਕੇ ਅਕਸਰ ਜਦੋਂ ਇਹਦੇ ਆਪਾਂ ਅਰਥ ਕਰਦੇ ਹਾਂ ਨਾ, ਤੇ ਉਸ ਦੇ ਨਾਮ ਦੇ ਉਪਦੇਸ਼ ਤੇ ਚੱਲਣਾ, ਉਸ ਦੇ ਸ਼ਬਦ ਦੇ ਨਾਲ ਜੁੜਨਾ ਤੇ ਉਸ ਦੇ ਹੁਕਮ ਦੇ ਵਿੱਚ ਤੁਰਨਾ ਜਿਹੜਾ ਹੈ, ਇਹਨਾਂ ਦੇ ਸਾਰਿਆਂ ਦੇ ਅਰਥ ਇੱਕੋ ਜਿਹੇ ਹੁੰਦੇ ਨੇ ਲਗਭਗ। ਤੇ ਸਤਿਗੁਰੂ ਜੀ ਕਹਿੰਦੇ ਨੇ, ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਸਾਹਿਬ ਕਹਿੰਦੇ ਨੇ, ਐਸੋ ਸਹਾਈ ਹਰ ਕੋ ਨਾਮ, ਸਾਧ ਸੰਗਤ ਭਜ ਪੂਰਨ ਕਾਮ। ਫਿਰ ਸਾਹਿਬ ਨੇ ਉਸ ਤੋਂ ਅੱਗੇ ਉਦਾਹਰਨਾਂ ਦਿੱਤੀਆਂ ਨੇ ਜੀ ਕਿ ਮਨੁੱਖ ਦੇ ਜੀਵਨ ਵਾਸਤੇ ਕਿਹੋ ਜਿਹਾ ਸਹਾਈ ਹੈ ਸਾਹਿਬ ਜੀ ਨਾਮ। ਸਾਹਿਬ ਨੇ ਪਹਿਲੀ ਉਦਾਹਰਨ ਦਿੱਤੀ ਹੈ ਕਿ ਸਾਧ ਸੰਗਤ ਭਜ ਪੂਰਨ ਕਾਮ, ਬੂਡਤ ਕੋ ਜੈਸੇ ਬੇੜੀ ਮਿਲਤ, ਬੂਝਤ ਦੀਪਕ ਮਿਲਤ ਤਿਲਤ, ਜਲਤ ਅਗਨੀ ਮਿਲਤ ਨੀਰ, ਜੈਸੇ ਬਾਰਕ ਮੁਖੈ ਖੀਰ, ਜੈਸੇ ਰਣ ਮੈਂ ਸਖਾ ਭਰਾਤ, ਜੈਸੇ ਭੂਖੇ ਭੋਜਨ ਮਾਤ, ਜੈਸੇ ਕਿਰਖੈ ਬਰਸ ਮੇਂਗ, ਜੈਸੇ ਸਾਹਿਬ ਨੇ ਕਿਹਾ ਹੈ ਪਾਲਨ ਸ਼ਰਨ ਸਿੰਘ, ਗਰੜ ਮੁਖ ਨਹੀਂ ਸਰਪ ਤਰਾਸ, ਸੂਆ ਪਿੰਜਰ ਨਹੀਂ ਖਾਏ ਬਿਲਾਸ, ਜੈਸੋ ਆਂਡੋ ਹਿਰਦੇ ਮਾਹੇ, ਜੈਸੋ ਦਾਨੋ ਚੱਕੀ ਦੁਰਾਹੇ, ਬਹੁਤ ਉਪਮਾ ਥੋੜ ਕਹੀ ਹਰ ਅਗਮ ਅਗਮ ਅਗਾਧ ਤੂੰ ਹੀ।
ਦੇਖੋ, ਇਸ ਸਾਹਿਬ ਨੇ ਨਾ ਛੋਟੇ ਜਿਹੇ ਸ਼ਬਦ ਅੰਦਰ ਕਿਤਨੀਆਂ ਉਦਾਹਰਨਾਂ ਦੁਨਿਆਵੀ ਦੇ ਕਰਕੇ ਨਾ ਸਾਨੂੰ ਸਮਝਾਇਆ ਹੈ ਕਿ ਇਹਨਾਂ ਸਾਰੀਆਂ ਉਦਾਹਰਨਾਂ ਤੋਂ ਤੂੰ ਸਿੱਖ ਕਿ ਜਿਵੇਂ ਇਹ ਸਾਰੀਆਂ ਉਦਾਹਰਨਾਂ ਨੇ ਨਾ, ਇਸੇ ਤਰ੍ਹਾਂ ਨਾਮ ਜਿਹੜਾ ਹੈ ਜੀ ਉਹ ਸਾਡਾ ਸਹਾਈ ਹੁੰਦਾ ਹੈ। ਹੁਣ ਪਹਿਲੀ ਗੱਲ ਸਾਹਿਬ ਜੀ ਨੇ ਕੀਤੀ ਹੈ ਜੀ, ਉਹਦੇ ਵਿੱਚ ਉਦਾਹਰਣ ਦੇਣ ਲੱਗੇ ਹਾਂ ਕਿ ਤੂੰ ਸਾਧ ਸੰਗਤ ਦੇ ਵਿੱਚ ਜਾ ਕੇ ਭਜ ਪੂਰਨ ਕਾਮ ਦੇ ਨਾਲ ਜੁੜ। ਪਹਿਲਾਂ ਸਾਹਿਬ ਜੀ ਸਭ ਤੋਂ ਕਹਿੰਦੇ ਨੇ, ਬੂਡਤ ਕੋ ਜੈਸੇ ਬੇੜੀ ਮਿਲਤ, ਕਿ ਜਿਹੜਾ ਡੁੱਬਦਾ ਹੋਇਆ ਇਨਸਾਨ ਹੈ ਉਸ ਦੇ ਵਾਸਤੇ ਸਭ ਤੋਂ ਵੱਡਾ ਸੁੱਖ ਕੀ ਹੋ ਸਕਦਾ ਹੈ। ਹੁਣ ਡੁੱਬਦੇ ਹੋਏ ਇਨਸਾਨ ਨੂੰ ਕੋਈ ਕੀਮਤੀ ਹੀਰਾ ਦਵੇ ਤੇ ਉਹ ਅੱਗੋਂ ਕੀ ਕਵੇਗਾ? ਡੁੱਬਦੇ ਹੋਏ ਇਨਸਾਨ ਨੂੰ ਕੋਈ ਭੋਜਨ ਦਵੇ ਤੇ ਅੱਗੋਂ ਉਹਦਾ ਜਵਾਬ ਕੀ ਹੋਵੇਗਾ? ਸਾਹਿਬ ਨੇ ਕਿਹਾ ਉਹਦੇ ਵਾਸਤੇ ਸਭ ਤੋਂ ਵੱਡਾ ਸੁੱਖ ਹੈ ਡੁੱਬਦੇ ਹੋਏ ਇਨਸਾਨ ਵਾਸਤੇ ਉਸ ਨੂੰ ਬੇੜੀ ਮਿਲ ਜਾਵੇ ਤਾਂ, ਕਿਉਂਕਿ ਹਾਲਾਤ ਸੁੱਖ ਜਿਹੜਾ ਹੈ ਉਹ ਹਾਲਾਤਾਂ ਦੇ ਅਨੁਸਾਰ ਤਬਦੀਲ ਹੁੰਦਾ ਹੈ। ਹਰ ਥਾਂ ਤੇ ਕੋਈ ਸੁੱਖ ਨੂੰ ਜਿਹੜਾ ਹੈ ਸੁੱਖ ਨਹੀਂ ਆਖਿਆ ਜਾ ਸਕਦਾ ਹੁੰਦਾ। ਕਿਸੇ ਸਮੇਂ ਦੇ ਵਿੱਚ ਕੋਈ ਹੋਰ ਚੀਜ਼ ਸਾਨੂੰ ਸੁੱਖ ਦੇ ਸਕਦੀ ਹੈ, ਬਦਲੇ ਹੋਏ ਹਾਲਾਤਾਂ ਦੇ ਅਨੁਸਾਰ ਸੁੱਖ ਕੁਝ ਹੋਰ ਹੋ ਸਕਦਾ ਹੈ। ਤੇ ਨਾਮ ਇਹੋ ਜਿਹਾ ਸਹਾਈ ਹੈ। ਸਾਹਿਬ ਜੀ ਕਹਿੰਦੇ, ਬੂਡਤ ਕੋ ਜੈਸੇ ਬੇੜੀ ਮਿਲਤ, ਬੂਝਤ ਦੀਪਕ ਮਿਲਤ ਤਿਲਤ, ਕਿ ਦੀਵਾ ਬੁਝਣ ਲੱਗਿਆ ਹੋਵੇ ਤੇ ਬੁਝੇ ਹੋਏ ਦੀਵੇ ਨੂੰ ਭਾਵੇਂ ਤੁਸੀਂ ਸੋਨੇ ਦਾ ਦੀਵਾ ਬਣਾ ਦਿਓ, ਉਹਨੂੰ ਕਹੋ ਲੈ ਦੀਵਿਆ ਮੈਂ ਤੈਨੂੰ ਚੇਂਜ ਕਰਦਾ, ਤੈਨੂੰ ਮਿੱਟੀ ਤੋਂ ਸੋਨੇ ਦਾ ਕਰ ਦਿਆਂਗਾ, ਪਰ ਦੀਵੇ ਦਾ ਕੀ ਜਵਾਬ ਹੋਵੇਗਾ? ਇਹੋ ਹੀ ਨਾ ਕਿ ਦੇਖ, ਤੇਲ ਤੋਂ ਬਿਨਾਂ ਦੀਵੇ ਦੀ ਕੋਈ ਹੋਂਦ ਨਹੀਂ ਹੋ ਸਕਦੀ, ਭਾਵੇਂ ਸੋਨੇ ਦਾ ਹੈ, ਭਾਵੇਂ ਮਿੱਟੀ ਦਾ ਹੈ, ਭਾਵੇਂ ਚਾਂਦੀ ਦਾ ਕੋਈ ਦੀਵਾ ਬਣਾ, ਜੇ ਦੀਵੇ ਦੇ ਵਿੱਚ ਤੇਲ ਨਹੀਂ ਤੇ ਦੀਵੇ ਦਾ ਕੋਈ ਵੀ ਜਿਹੜਾ ਹੈ ਮਤਲਬ ਨਹੀਂ ਰਹਿ ਜਾਂਦਾ। ਸਾਹਿਬ ਨੇ ਕਿਹਾ ਬੂਝਤ ਦੀਪਕ ਮਿਲਤ ਤਿਲਤ, ਬੁਝਦੇ ਹੋਏ ਦੀਪਕ ਦੇ ਵਿੱਚ ਜੇ ਤੇਲ ਪੈ ਜਾਵੇ ਤੇ ਇਸ ਤੋਂ ਵੱਡੀ ਹੋਰ ਕੋਈ ਗੱਲ ਨਹੀਂ ਹੁੰਦੀ। ਬੂਝਤ ਦੀਪਕ ਮਿਲਤ ਤਿਲਤ। ਫਿਰ ਕਹਿੰਦੇ ਨੇ ਜਲ ਤੇ ਅਗਨੀ ਮਿਲਤ ਨੀਰ, ਅੱਗ ਦੇ ਨਾਲ ਸੜਦੀ ਹੋਈ ਚੀਜ਼ ਨੂੰ ਕੇਵਲ ਪਾਣੀ ਦੇ ਨਾਲ ਸ਼ਾਂਤ ਕੀਤਾ ਜਾ ਸਕਦਾ ਹੈ, ਬੁਝਾਇਆ ਜਾ ਸਕਦਾ, ਇਸ ਤੋਂ ਵੱਡੀ ਹੋਰ ਕੋਈ ਗੱਲ ਨਹੀਂ ਹੁੰਦੀ। ਅੱਗ ਨਾਲ ਸੜਦੇ ਹੋਏ ਨੂੰ ਤੁਸੀਂ ਜੋ ਮਰਜ਼ੀ ਹੋਰ ਕਹੀ ਜਾਓ, ਪਰ ਜਿੰਨਾ ਚਿਰ ਅੱਗ ਤੇ ਪਾਣੀ ਨਹੀਂ ਪੈਂਦਾ ਅੱਗ ਨਹੀਂ ਬੁਝ ਸਕਦੀ ਜੀ। ਜਲ ਤੇ ਅਗਨੀ ਮਿਲਤ ਨੀਰ, ਜੈਸੇ ਬਾਰਕ ਮੁਖੈ ਖੀਰ, ਕਿ ਜਿਸ ਤਰ੍ਹਾਂ ਦੇ ਨਾਲ ਛੋਟਾ ਜਿਹਾ ਬਾਲਕ ਹੈ ਜਿਹੜਾ ਕੇਵਲ ਦੁੱਧ ਪੀਂਦਾ, ਇੱਥੇ ਖੀਰ ਦਾ ਅਰਥ ਦੁੱਧ ਹੈ। ਮੈਂ ਕਈ ਵਾਰ ਬੇਨਤੀ ਕੀਤੀ ਹੈ ਕਿ ਸਤਿਗੁਰੂ ਜੀ ਦੀ ਸਾਰੀ ਦੀ ਸਾਰੀ ਬਾਣੀ ਦੇ ਅੰਦਰ ਬਹੁਤਾਤ ਥਾਵਾਂ ਦੇ ਉੱਤੇ ਖੀਰ ਦਾ ਅਰਥ ਜਿਹੜਾ ਹੈ ਉਹ ਦੁੱਧ ਹੀ ਆਉਂਦਾ ਹੈ, ਕਿ ਜਿਹੜਾ ਛੋਟੇ ਬਾਲਕ ਦੇ ਵਾਸਤੇ ਵਰਤਿਆ ਜਾਂਦਾ ਹੈ ਉਸ ਨੂੰ ਸਾਹਿਬ ਨੇ ਖੀਰ ਆਖਿਆ, ਜਿਹੜਾ ਮਾਂ ਦਾ ਦੁੱਧ ਪੀਣ ਵਾਲਾ ਬਾਲਕ ਹੈ। ਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਜਲ ਤੇ ਅਗਨੀ ਮਿਲਤ ਨੀਰ, ਜੈਸੇ ਬਾਰਕ ਮੁਖੈ ਖੀਰ, ਜਿਵੇਂ ਇੱਕ ਰੋਂਦੇ ਹੋਏ ਬਾਲਕ ਦੇ ਵਾਸਤੇ ਉਸ ਦੀ ਮਾਂ ਦਾ ਦੁੱਧ ਉਹਦੇ ਮੂੰਹ ਦੇ ਵਿੱਚ ਪੈ ਜਾਵੇ, ਇਸ ਤੋਂ ਵੱਡੀ ਬਾਲਕ ਦੇ ਵਾਸਤੇ ਕੋਈ ਪ੍ਰਾਪਤੀ ਨਹੀਂ ਹੋ ਸਕਦੀ। ਜੈਸੇ ਬਾਰਕ ਮੁਖੈ ਖੀਰ, ਜੈਸੇ ਰਣ ਮੈਂ ਸਖਾ ਭਰਾਤ, ਜਿਸ ਤਰ੍ਹਾਂ ਦੇ ਨਾਲ ਜਿਹੜਾ ਹੈ ਜੰਗ ਦੇ ਮੈਦਾਨ ਦੇ ਵਿੱਚ, ਰਣ ਤੱਤੇ ਦੇ ਵਿੱਚ ਕੋਈ ਇਨਸਾਨ ਜਿਹੜਾ ਇਕੱਲਾ ਰਹਿ ਜਾਵੇ, ਉਸ ਨੂੰ ਦੁਸ਼ਮਣ ਨੇ ਘੇਰ ਲਿਆ ਹੋਵੇ ਤੇ ਕੋਈ ਉਸ ਦੀ ਮਦਦ ਕਰਨ ਵਾਲਾ ਭਰਾ ਬਣ ਕੇ ਆ ਜਾਵੇ ਤੇ ਉਸ ਨੂੰ ਪੁੱਛ ਕੇ ਦੇਖੋ ਕਿੱਡਾ ਵੱਡਾ ਸੁੱਖ ਮਿਲਦਾ ਹੈ ਉਸ ਵਿੱਚੋਂ।
ਕਿ ਜੈਸੇ ਬਾਰਕ ਮੁਖ ਦੇ ਵਿੱਚ ਖੀਰ ਪੈਣੀ ਹੈ, ਤੇ ਸਾਹਿਬ ਜੀ ਕਹਿੰਦੇ ਜੈਸੇ ਰਣ ਮੈਂ ਸਖਾ ਭਰਾਤ, ਜੈਸੇ ਭੂਖੇ ਭੋਜਨ ਮਾਤ। ਜਿਸ ਤਰ੍ਹਾਂ ਦੇ ਨਾਲ ਕਿਸੇ ਭੁੱਖੇ ਨੂੰ ਭੋਜਨ ਦੇ ਦਿੱਤਾ ਜਾਵੇ। ਹੁਣ ਭੁੱਖੇ ਨੂੰ ਤੁਸੀਂ ਜੋ ਮਰਜ਼ੀ ਦੇਈ ਜਾਓ, ਉਹਨੂੰ ਕਹੋ ਜੀ ਮੈਂ ਤੈਨੂੰ ਸੋਹਣੇ ਕੱਪੜੇ ਪਵਾਉਣਾ ਤਨ ਦੇ ਉੱਤੇ, ਹੋਰ ਬਹੁਤ ਕੁਛ, ਉਹ ਕਹੇਗਾ ਸਭ ਤੋਂ ਪਹਿਲਾਂ ਰੋਟੀ ਦੀ ਗੱਲ ਕਰ। ਮੇਰੀ ਜਿਹੜੀ ਅੰਦਰ ਦੀ ਭੁੱਖ ਹੈ ਪੇਟ ਦੀ, ਉਹ ਕੇਵਲ ਤੇ ਕੇਵਲ ਪ੍ਰਸ਼ਾਦੇ ਨੇ ਮਿਟਾਉਣੀ ਹੈ, ਸੋਹਣੇ ਕੱਪੜਿਆਂ ਨੇ ਜਾਂ ਕਿਸੇ ਚੀਜ਼ ਨੇ ਨਹੀਂ ਮਿਟਾ ਦੇਣੀ। ਕਿ ਜੈਸੇ ਭੂਖੇ ਭੋਜਨ ਮਾਤ, ਜੈਸੇ ਕਿਰਖੈ ਬਰਸ ਮੇਘ, ਜੈਸੇ ਪਾਲਨ ਸਰਨ ਸਿੰਘ। ਜੈਸੇ ਕਿਰਖੈ ਦਾ ਸਾਹਿਬ ਜੀ ਨੇ ਕਿਹਾ, ਜਿਸ ਤਰ੍ਹਾਂ ਦੇ ਨਾਲ ਖੇਤੀ ਹੋਵੇ ਤੇ ਖੇਤੀ ਹੋਵੇ ਸੁੱਕਦੀ, ਉਸ ਦੇ ਉੱਤੇ ਮੀਂਹ ਨਾ ਪੈਂਦਾ ਹੋਵੇ, ਤੇ ਜੋ ਮਰਜ਼ੀ ਇਨਸਾਨ ਹੋਰ ਉਸ ਦੇ ਵਾਸਤੇ ਉਪਰਾਲਾ ਕਰੀ ਜਾਵੇ, ਕਿਸੇ ਨੇ ਲਾਭ ਨਹੀਂ ਦੇਣਾ ਉਹਨੂੰ। ਕੇਵਲ ਤੇ ਕੇਵਲ ਜੇ ਕਿਸੇ ਨੇ ਲਾਭ ਦੇਣਾ ਹੈ ਤੇ ਸਤਿਗੁਰੂ ਜੀ ਕਹਿੰਦੇ ਜੈਸੇ ਕਿਰਖੈ ਬਰਸ ਮੇਘ, ਜੇ ਉਸ ਖੇਤੀ ਦੇ ਉੱਤੇ ਮੀਂਹ ਪੈ ਜਾਵੇ, ਪਾਣੀ ਪੈ ਜਾਵੇ, ਇਸ ਤੋਂ ਵੱਡੀ ਕੋਈ ਗੱਲ ਨਹੀਂ ਹੋ ਸਕਦੀ। ਜੈਸੇ ਕਿਰਖੈ ਬਰਸ ਮੇਘ, ਜੈਸੇ ਪਾਲਨ ਸ਼ਰਨ ਸਿੰਘ। ਕਿ ਜਿਸ ਤਰ੍ਹਾਂ ਦੇ ਨਾਲ ਇੱਕ ਸ਼ੇਰ ਹੈ ਜਿਹੜਾ ਹੈ ਸ਼ਰਨ ਸਿੰਘ, ਜਿਹੜਾ ਸਿੰਘ ਹੈ, ਸ਼ੇਰ ਹੈ, ਉਸ ਦੀ ਸ਼ਰਨ ਦੇ ਵਿੱਚ ਜਾਣ ਦੇ ਨਾਲ ਸਾਰਿਆਂ ਦਾ ਡਰ ਦੂਰ ਹੋ ਜਾਂਦਾ ਹੈ। ਸ਼ੇਰ ਦੀ ਸ਼ਰਨ ਗਿਆ ਹੋਇਆਂ ਨੂੰ ਹਿਰਨ, ਗਿੱਦੜ, ਬਘਿਆੜ, ਬਾਕੀ ਕੋਈ ਕੁਛ ਨਹੀਂ ਕਹਿ ਸਕਦਾ ਨਾ ਉਸ ਨੂੰ। ਜੈਸੇ ਪਾਲਨ ਸ਼ਰਨ ਸਿੰਘ। ਇਹ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਗਰੜ ਮੁਖ ਨਹੀਂ ਸਰਪ ਤਰਾਸ, ਸੂਆ ਪਿੰਜਰ ਨਹੀਂ ਖਾਏ ਬਿਲਾਸ। ਕਿ ਗਰੜ ਮੁਖ, ਕਿ ਜੇ ਕਿਸੇ ਦੇ ਜਿਹੜਾ ਹੈ ਮੁਖ ਦੇ ਵਿੱਚ, ਕਿਉਂਕਿ ਪੁਰਾਤਨ ਮਨੌਤ ਹੈ ਕਿ ਗਾਰੁੜੀ ਮੰਤਰ ਦੇ ਨਾਲ ਜੁੜੇ ਹੋਏ ਨੂੰ ਸੱਪ ਦਾ ਜ਼ਹਿਰ ਨਹੀਂ ਚੜ੍ਹਦਾ। ਸਤਿਗੁਰੂ ਜੀ ਨੇ ਬਾਣੀ 'ਚ ਉਦਾਹਰਣ ਦਿੱਤੀ ਹੈ ਬੜੀਆਂ ਥਾਵਾਂ ਦੇ ਉੱਤੇ ਇਸ ਗੱਲ ਦੀ, ਕਿਉਂਕਿ ਪੁਰਾਤਨ ਤੌਰ ਦੇ ਉੱਤੇ ਇਸ ਗੱਲ ਦੀ ਮਨੌਤ ਸੀ। ਸਾਹਿਬ ਨੇ ਉਸ ਐਗਜ਼ਾਮਪਲ ਨੂੰ ਉਦਾਹਰਣ ਲੈ ਕਰਕੇ ਕਿ ਗਾਰੁੜੀ ਦਾ ਜੇ ਦੁਨੀਆ ਦਾ ਮੰਤਰ ਪੜ੍ਹਿਆ ਹੋਇਆ ਸੱਪ ਦੇ ਜ਼ਹਿਰ ਤੋਂ ਬਚਾ ਸਕਦਾ ਹੈ, ਤੇ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ ਜੁੜੇਗਾ ਤੇ ਦੁਨੀਆ ਵਾਲੀ ਬਿਖ ਸੰਸਾਰ ਦੀ ਮਾਇਆ ਰੂਪ ਜ਼ਹਿਰ ਤੋਂ ਤੇਰਾ ਬਚਾਅ ਹੋ ਸਕਦਾ ਹੈ ਜੀ। ਇਸ ਕਰਕੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦਾ ਸ਼ਲੋਕ ਆਉਂਦਾ ਹੈ ਨਾ ਕਿ ਜਿਹੜਾ ਸੰਸਾਰ ਹੈ ਇਸ ਦੇ ਵਿੱਚ ਸਾਹਿਬ ਜੀ ਨੇ ਕਿਹਾ ਹੈ ਮਾਇਆ ਭੁਯੰਗਮ ਸਰਪ ਹੈ, ਜਗ ਘੇਰਿਆ ਬਿਖ ਮਾਏ। ਤੇ ਸਾਹਿਬ ਜੀ ਕਹਿੰਦੇ ਮਾਇਆ ਕਾ ਮਾਰਨ ਨਾਮ ਹੈ ਜਿਹੜਾ ਹੈ ਹਰ ਗਰੁੜ ਸ਼ਬਦ ਮੁਖ ਪਾਏ। ਮਾਇਆ ਕਾ ਮਾਰਨ ਹਰ ਨਾਮ ਹੈ ਗੁਰ ਗਰੁੜ ਸ਼ਬਦ ਮੁਖ ਪਾਏ। ਗੁਰੂ ਦੇ ਵੱਲੋਂ ਜਿਹੜਾ ਹੈ ਅਕਾਲ ਪੁਰਖ ਵਾਹਿਗੁਰੂ ਜੀ ਦਾ ਸ਼ਬਦ ਰੂਪ ਨਾਮ ਜਿਹਦੇ ਮੁਖ ਵਿੱਚ ਆ ਜਾਂਦਾ ਹੈ ਨਾ, ਉਸ ਨੂੰ ਫਿਰ ਸਾਹਿਬ ਜੀ ਕਹਿੰਦੇ ਨੇ ਸੰਸਾਰ ਵਾਲੀ ਮਾਇਆ ਦੇ ਸੱਪ ਤੋਂ ਉਹਦਾ ਬਚਾਅ ਹੋ ਜਾਂਦਾ ਹੈ। ਕਿ ਜਿਹੜਾ ਹੈ ਮਾਇਆ ਭੁਯੰਗਮ ਸਰਪ ਹੈ, ਜਗ ਘੇਰਿਆ ਬਿਖ ਮਾਏ, ਮਾਇਆ ਕਾ ਮਾਰਨ ਹਰ ਨਾਮ ਹੈ, ਗੁਰ ਗਰੁੜ ਸ਼ਬਦ ਮੁਖ ਪਾਏ। ਉੱਥੇ ਵੀ ਸਾਹਿਬ ਨੇ ਨਾ ਇਸੇ ਉਦਾਹਰਨ ਨੂੰ ਲਿਆ ਹੈ ਕਿ ਗਰੁੜ ਮੁਖ ਨਹੀਂ ਸਰਪ ਤਰਾਸ, ਜੇ ਮੁਖ ਦੇ ਵਿੱਚ ਗਾਰੁੜੀ ਮੰਤਰ ਹੋਵੇ ਕਿਸੇ ਦੇ ਕੋਲ ਤੇ ਉਸ ਨੂੰ ਸੱਪ ਦੀ ਤਰਾਸ, ਸੱਪ ਦਾ ਡਰ ਨਹੀਂ ਰਹਿ ਜਾਂਦਾ। ਦੂਜੀ ਉਦਾਹਰਨ ਦਿੰਦੇ ਨੇ ਸੂਆ ਪਿੰਜਰ ਨਹੀਂ ਖਾਏ ਬਿਲਾਸ। ਸੂਆ ਦਾ ਅਰਥ ਹੁੰਦਾ ਹੈ ਜੀ ਤੋਤਾ, ਤੇ ਤੋਤੇ ਨੂੰ ਸਭ ਤੋਂ ਜ਼ਿਆਦਾ ਜਿਹੜੇ ਘਰਾਂ 'ਚ ਰੱਖਦੇ ਸਨ ਉਹਦਾ ਹੁੰਦਾ ਹੈ ਡਰ ਜੀ ਬਿੱਲੀ ਦੇ ਖਾ ਜਾਣ ਦਾ, ਬਿੱਲਾ ਉਸ ਨੂੰ ਆਣ ਕੇ ਪੈ ਜਾਂਦਾ।
ਤੇ ਗੁਰੂ ਸਾਹਿਬ ਉਦਾਹਰਣ ਦਿੰਦੇ ਨੇ, ਸਾਹਿਬ ਨੇ ਬਾਣੀ 'ਚ ਬੜੀਆਂ ਥਾਵਾਂ ਤੇ ਉਦਾਹਰਣ ਦਿੱਤੀ ਹੈ ਕਿ ਤੂੰ ਪਿੰਜਰ ਹਉ ਸੂਟਾ ਤੋਰ, ਜਮ ਮਜ਼ਾਰ ਕਹਾਂ ਕਰੇ ਮੋਰ, ਬਾਬਾ ਕਬੀਰ ਸਾਹਿਬ ਨੇ ਵੀ ਕਿਹਾ ਜਿਵੇਂ। ਤੇ ਸਾਹਿਬ ਜੀ ਕਹਿੰਦੇ ਨੇ ਸੂਆ ਪਿੰਜਰ ਨਹੀਂ ਖਾਏ ਬਿਲਾਸ ਦੀ ਗੱਲ ਕਰਦੇ ਨੇ ਕਿ ਜੇ ਸੂਆ ਜਿਹੜਾ ਹੈ ਉਸ ਨੂੰ ਪਿੰਜਰੇ 'ਚ ਬੰਦ ਕੀਤਾ ਹੋਵੇ ਤੋਤੇ ਨੂੰ, ਤੇ ਬਿੱਲਾ ਆਸ-ਪਾਸ ਆ ਕੇ ਜਿੰਨੇ ਮਰਜ਼ੀ ਚੱਕਰ ਲਾਈ ਜਾਵੇ, ਤੋਤਾ ਜਿਹੜਾ ਹੈ ਸੁਰੱਖਿਅਤ ਰਹਿੰਦਾ, ਬਿੱਲੇ ਦਾ ਡਰ ਕੋਈ ਨਹੀਂ ਹੈ। ਤੇ ਗਰੜ ਮੁਖ ਨਹੀਂ ਸਰਪ ਤਰਾਸ, ਸੂਆ ਪਿੰਜਰ ਨਹੀਂ ਖਾਏ ਬਿਲਾਸ, ਜੈਸੋ ਆਂਡੋ ਹਿਰਦੇ ਮਾਹੇ, ਜੈਸੋ ਦਾਨੋ ਚੱਕੀ ਦਰਾਹੇ। ਬਹੁਤ ਉਪਮਾ ਥੋੜ ਕਹੀ, ਮੈਂ ਸਾਰੇ ਸ਼ਬਦ ਅਰਥ ਕਰਾਂਗਾ ਤੇ ਹੋਰ ਟਾਈਮ ਹੋ ਜਾਣਾ ਜੀ। ਸਾਹਿਬ ਜੀ ਕਹਿੰਦੇ ਨੇ ਬਹੁਤ ਉਪਮਾ ਸਾਰੀਆਂ ਉਦਾਹਰਨਾਂ ਦੇ ਕੇ ਨਾ ਕਿ ਜਿਵੇਂ ਚੱਕੀ ਦੇ ਪੁੜ ਦੇ ਵਿਚਕਾਰ ਜਿਹੜਾ ਉਸ ਦੇ ਡੰਡੇ ਦੇ ਨਾਲ ਦਾਣਾ ਲੱਗ ਜਾਂਦਾ ਹੈ, ਸਾਹਿਬ ਜੀ ਕਹਿੰਦੇ ਪੀਸਣ ਤੋਂ ਬਚ ਜਾਂਦਾ ਹੈ ਨਾ, ਜਿਵੇਂ ਉਹਦੀ ਤਰ੍ਹਾਂ ਤੇਰਾ ਬਚਾਅ ਹੋ ਸਕਦਾ ਹੈ। ਇਸ ਮਾਇਆ ਦੇ ਪੁੜਾਂ ਦੇ ਵਿੱਚ ਤੂੰ ਪੀਸਣ ਤੋਂ ਬਚ ਜਾਏਗਾ ਜੇ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ। ਸਾਹਿਬ ਜੀ ਕਹਿੰਦੇ ਬਹੁਤ ਉਪਮਾ ਥੋੜ ਕਹੀ, ਉਹਦੀ ਬੜੀ ਉਪਮਾ ਹੈ ਜੀ ਨਾਮ ਦੀ, ਮੈਂ ਤਾਂ ਥੋੜੀ ਜਿਹੀ ਤੁਹਾਨੂੰ ਆਖ ਕੇ ਸਮਝਾਈ ਹੈ ਜਿੰਨੀ ਸਾਡੇ ਵਰਗਿਆਂ ਮਨੁੱਖਾਂ ਦੀ ਸਮਝ ਵਿੱਚ ਆ ਸਕਦੀ ਹੈ ਜੀ ਕੇਵਲ। ਇਸ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਮੈਂ ਥੋੜੀ ਜਿਹੀ ਉਪਮਾ ਕਹਿ ਕੇ ਤੁਹਾਨੂੰ ਸਮਝਾਉਂਦਾ, ਉਹਦੇ ਨਾਮ ਦੇ ਨਾਲ ਜੁੜ ਜਿਹੜਾ ਸੱਚ ਹੈ, ਜਿਹੜਾ ਹਰ ਥਾਂ ਤੇ ਸਹਾਈ ਹੋਣ ਵਾਲਾ ਹੈ। ਸੱਚਾ ਨਾਮ ਧਿਆਏ ਤੂੰ ਸਭੋ ਵਰਤੈ ਸੱਚ, ਸਾਰੀਆਂ ਥਾਵਾਂ ਦੇ ਉੱਤੇ ਵਰਤਣ ਵਾਲਾ ਹੈ, ਉਹ ਸੱਚ ਹੈ। ਤੇ ਜਿਹੜਾ ਉਹਦੇ ਨਾਮ ਦੇ ਨਾਲ ਜੁੜਦਾ ਹੈ ਜੀ, ਸਾਹਿਬ ਕਹਿੰਦੇ ਨਾਨਕ ਹੁਕਮੈ ਜੇ ਬੁੱਝੈ ਤਾਂ ਫਲ ਪਾਏ ਸੱਚ। ਫਿਰ ਜੇ ਕੋਈ ਉਹਦੇ ਹੁਕਮ ਨੂੰ ਬੁੱਝ ਲੈਂਦਾ ਹੈ ਨਾ ਜੀ, ਉਸ ਨੂੰ ਫਿਰ ਸੱਚ ਦੇ ਨਾਲ ਜੁੜਨ ਦਾ ਫਲ ਮਿਲਦਾ। ਜਿਹੜਾ ਸੱਚੇ ਦੇ ਨਾਲ ਜੁੜ ਗਿਆ ਨਾ, ਉਹਦੇ ਵਾਸਤੇ ਤੇ ਫਿਰ ਸਭ ਕੁਝ ਵਿੱਚ ਹੀ ਆ ਜਾਂਦਾ। ਮੈਂ ਸ਼ੁਰੂ 'ਚ ਬੇਨਤੀ ਕੀਤੀ ਕਿ ਇੱਥੇ ਸੱਚ ਦਾ ਅਰਥ ਅਕਾਲ ਪੁਰਖ ਵਾਹਿਗੁਰੂ ਜੀ, ਉਸ ਦਾ ਨਾਮ, ਤੇ ਜਿਹਦੇ ਹੱਥ ਦੇ ਵਿੱਚ ਸਭ ਕੁਝ ਹੈ ਜੀ, ਸਭ ਵਡਿਆਈਆਂ ਹਰ ਨਾਮ ਵਿੱਚ ਹਰ ਗੁਰਮੁਖ ਧਿਆਈਐ, ਜੇ ਵਸਤ ਮੰਗੀਐ ਸਾਈ ਪਾਈਐ, ਜੇ ਨਾਮ ਚਿੱਤ ਲਾਈਐ। ਤੇ ਜੇ ਉਸ ਦੇ ਨਾਲ, ਸੱਚੇ ਦੇ ਨਾਲ ਕਿਸੇ ਨੇ ਉਸ ਦੇ ਨਾਮ ਦੇ ਨਾਲ ਚਿੱਤ ਜੋੜ ਦਿੱਤਾ ਤੇ ਫਿਰ ਸਾਰੀਆਂ ਵਡਿਆਈਆਂ, ਸਾਰੇ ਪਦਾਰਥ ਉਹਦੇ ਵਿੱਚ ਹੀ ਆ ਜਾਂਦੇ ਨਾ। ਸਤਿਗੁਰੂ ਜੀ ਕਹਿੰਦੇ ਨੇ ਨਾ ਕਿ ਸਭੇ ਥੋਕ ਪ੍ਰਾਪਤੇ ਜੇ ਆਵੈ ਇੱਕ ਹੱਥ, ਜਨਮ ਪਦਾਰਥ ਸਫਲ ਹੈ। ਤੇ ਸਾਹਿਬ ਜੀ ਕਹਿੰਦੇ ਸੱਚਾ ਸ਼ਬਦ ਕਥ। ਸ੍ਰੀ ਰਾਗ ਦੇ ਅੰਦਰ ਅਕਸਰ ਆਪਾਂ ਸ਼ਬਦ ਦਾ ਜਿਹੜਾ ਹੈ ਕੀਰਤਨ ਸੁਣਦੇ ਆ ਨਾ, ਇੱਥੋਂ ਲੈ ਕੇ ਸਥਾਈ ਕੀਰਤਨੀ ਕੀਰਤਨ ਕਰਦੇ ਨੇ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਉਸੇ ਦਾ ਸ਼ੁਰੂਆਤ ਇੱਥੋਂ ਹੁੰਦੀ ਹੈ ਕਿ ਸਭੇ ਥੋਕ ਪ੍ਰਾਪਤੇ ਜੇ ਆਵੈ ਇੱਕ ਹੱਥ, ਜਨਮ ਪਦਾਰਥ ਸਫਲ ਹੈ ਸੱਚਾ ਸ਼ਬਦ ਕਥ, ਗੁਰ ਤੇ ਮਹਿਲ ਪ੍ਰਾਪਤੇ ਜਿਸ ਲਿਖਿਆ ਹੋਵੇ ਮੱਥ, ਮੇਰੇ ਮਨ ਏਕਸ ਸਿਉ ਚਿਤ ਲਾਏ, ਏਕਸ ਬਿਨ ਸਭ ਧੰਦ ਹੈ ਸਭ ਮਿਥਿਆ ਮੋਹ ਮਾਏ। ਇੱਕ ਦੇ ਨਾਲ ਸਾਹਿਬ ਜੀ ਕਹਿੰਦੇ ਜੋੜ, ਇੱਕ ਸਿਉ ਚਿਤ ਲਾਏ ਤਾਂ ਹੀ ਲੱਖ ਖੁਸ਼ੀਆਂ ਪਾਤਸ਼ਾਹੀਆਂ ਨੇ, ਤਾਂ ਹੀ ਜਿਹੜਾ ਹੈ ਸਭੇ ਥੋਕ ਪ੍ਰਾਪਤੇ ਜੇ ਆਵੇ ਇੱਕ ਹੱਥ ਹੈ। ਪਰ ਗੱਲ ਸਾਹਿਬ ਨੇ ਕਹੀ ਹੈ ਕਿ ਇਕਸ ਦੇ ਨਾਲ ਜੇ ਚਿੱਤ ਜੋੜੇਗਾ ਤੇ ਉਸ ਇਕਸ ਦੇ ਨਾਲ, ਉਸ ਇੱਕ ਦੇ ਨਾਲ ਜੁੜਨਾ ਹੀ ਹੁਕਮ ਹੈ। ਜੋ ਬੁੱਝੈ ਸਾਹਿਬ ਨੇ ਕਿਹਾ ਸੋ ਫਲ ਪਾਏ ਸੱਚ, ਉਸ ਨੂੰ ਸੱਚ ਦਾ ਫਲ ਸੱਚੇ ਦੇ ਨਾਲ ਜੁੜਨ ਦੀ ਪ੍ਰਾਪਤੀ ਹੁੰਦੀ ਹੈ। ਤੇ ਇਸ ਕਰਕੇ ਸਾਹਿਬ ਨੇ ਕਿਹਾ ਫਿਰ ਸੱਚੇ ਦੇ ਨਾਲ ਜੁੜਨਾ ਹੀ ਉਹਦਾ ਹੁਕਮ ਹੈ। ਹਾਂ, ਸੱਚ ਦੇ ਨਾਲ ਜੁੜਨਾ, ਇੱਕ ਸਾਹਿਬ ਦਾ ਸ਼ਬਦ ਆਉਂਦਾ ਹੈ ਨਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ, ਉਹਦੇ ਵਿੱਚ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਗੱਲ ਕੀਤੀ ਹੈ, ਸਤ ਸੰਗਤ ਕੈਸੀ ਜਾਣੀਐ ਜਿੱਥੈ ਏਕੋ ਨਾਮ ਵਖਾਣੀਐ, ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਈ ਜੀਉ। ਕਿ ਸਤ ਜਿਹੜੀ ਹੈ ਸਤ ਸੰਗਤ, ਸਾਧ ਸੰਗਤ ਕੀ ਹੈ? ਜਿੱਥੇ ਇੱਕ ਨਾਮ ਵਖਾਣਦੇ ਆ, ਜਿੱਥੇ ਇੱਕ ਨਾਮ ਦਾ ਵਖਿਆਨ ਹੁੰਦਾ ਹੈ ਉਹ ਸੰਗਤ ਹੈ। ਤੇ ਸੰਗਤ ਦੇ ਵਿੱਚ ਜਾ ਕੇ ਇੱਕ ਦੇ ਨਾਮ ਦੇ ਨਾਲ ਜੁੜਨਾ ਕਿ ਇੱਕ ਨਾਮ ਹੀ ਹੁਕਮ ਹੈ, ਇੱਕ ਨਾਮ ਹੀ ਉਸ ਦਾ ਨਾਮ ਹੈ ਤੇ ਨਾਮ ਹੀ ਉਸ ਦਾ ਸ਼ਬਦ ਹੈ। ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਈ ਜੀਓ। ਸਤਿਗੁਰੂ ਜੀ ਨੇ ਇਹ ਸੋਝੀ ਬਖਸ਼ਿਸ਼ ਕਰ ਦਿੱਤੀ ਹੈ ਕਿ ਇੱਕ ਦੇ ਨਾਲ ਜੁੜਾਂਗੇ ਤੇ ਸਾਹਿਬ ਜੀ ਕਹਿੰਦੇ ਤੇਰੇ ਅੰਦਰ ਨੂੰ ਸਹਿਜ ਮਿਲੇਗਾ, ਤੇਰੇ ਅੰਦਰ ਨੂੰ ਟਿਕਾ ਮਿਲੇਗਾ। ਉਸੇ ਸ਼ਬਦ ਵਿੱਚ ਜਿੱਥੋਂ ਆਪਾਂ ਸ਼ੁਰੂਆਤ ਕੀਤੀ, ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖੀ ਉਜਲ ਹੋਈ ਹੈ, ਨਿਤ ਧਿਆਈਏ ਹਰ ਪੁਰਖ ਨਿਰੰਜਨਾ, ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਵਡ ਭਾਗੀ ਹਰ ਜਪਨਾ, ਜਨ ਨਾਨਕ ਕੋ ਗੁਰ ਇਹੀ ਮਤ ਦੀਨੀ, ਜਪ ਹਰ ਭਵਜਲ ਤਰਨਾ। ਕਿ ਸਾਹਿਬ ਜੀ ਨੇ ਕਿਹਾ ਜਨ ਨੂੰ, ਸੇਵਕ ਨੂੰ ਨਾ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਗੁਰੂ ਨੇ ਇਹ ਸਮਝ ਦੇ ਦਿੱਤੀ ਹੈ, ਮਤ ਦੇ ਦਿੱਤੀ ਹੈ। ਜਨ ਨਾਨਕ ਜਿਹੜਾ ਸਾਹਿਬ ਜੀ ਨੇ ਕਿਹਾ ਹੈ ਨਾ, ਉਹਦਾ ਭਾਵ ਹੈ ਕਿ ਜਨ ਨੂੰ, ਸੇਵਕ ਨੂੰ ਮੈਨੂੰ ਗੁਰੂ ਨੇ ਇਹ ਸਮਝ ਬਖਸ਼ਿਸ਼ ਕਰ ਦਿੱਤੀ ਹੈ। ਜਨ ਨਾਨਕ ਸਾਹਿਬ ਜੀ ਨੇ ਕਿਹਾ ਉਸਨੇ ਜਦੋਂ ਕਿਰਪਾ ਕੀਤੀ ਤੇ ਇਹ ਮਤ ਮੈਨੂੰ ਸਮਝਾ ਦਿੱਤੀ ਗੁਰੂ ਨੇ ਕਿ ਜਪ ਹਰ ਭਵਜਲ ਤਰਨਾ, ਇਸ ਭਵਜਲ ਸੰਸਾਰ ਨੂੰ ਤਰਿਆ ਜਾ ਸਕਦਾ ਹੀ ਨਾਮ ਦੇ ਨਾਲ ਜੁੜ ਕੇ। ਗੁਰੂ ਨੇ ਸਮਝਾਇਆ ਹੈ। ਤੇ ਅੱਜ ਗੁਰੂ ਸਾਹਿਬ ਜੀ ਸਾਨੂੰ ਸਮਝਾ ਰਹੇ ਨੇ, ਭਾਈ ਨਾਨਕ ਹੁਕਮੈ ਜੋ ਬੁੱਝੈ ਸੋ ਫਲ ਪਾਏ ਸੱਚ। ਜਿਹੜਾ ਹੁਕਮ ਨੂੰ ਬੁੱਝ ਲੈਂਦਾ ਹੈ ਨਾ, ਜਿਹਨੂੰ ਸਮਝ ਆ ਜਾਂਦੀ ਉਹਦੇ ਨਾਮ ਦੇ ਨਾਲ ਜੁੜਨ ਦੀ। ਹੁਣ ਹੁਕਮ ਨੂੰ ਸਮਝਣ ਦੀ ਗੱਲ ਇਹ ਨਹੀਂ ਕਿ ਉਹਦੇ ਹੁਕਮ ਨੂੰ ਜਾਣ ਲਿਆ ਹੈ, ਉਹਦਾ ਅੰਤ ਕੀ ਹੈ। ਉਹ ਤਾਂ ਸਾਹਿਬ ਨੇ ਕਹਿ ਦਿੱਤਾ, ਆਪਾਂ ਰੋਜ਼ ਪੜ੍ਹਦੇ ਹਾਂ, ਬੇਅੰਤ ਵਾਰ ਸੁਣਦੇ ਹਾਂ ਕਿ ਨਾਨਕ ਹੁਕਮੈ ਜੇ ਬੁੱਝੇ ਤਾਂ ਹਉਮੈ ਕਹੇ ਨਾ ਕੋਈ, ਪਰ ਨਾਲ ਕਹਿੰਦੇ ਨੇ ਹੁਕਮ ਨਾ ਕਹਿਆ ਜਾਈ ਹੈ। ਉਹਦਾ ਹੁਕਮ ਕਿੱਥੋਂ ਤੱਕ ਵਰਤ ਰਿਹਾ ਹੈ, ਕੀ ਉਹਦੇ ਹੁਕਮ ਦੇ ਅੰਦਰ ਹੈ, ਕੀ ਨਹੀਂ ਹੈ, ਉਹ ਕਿਵੇਂ ਕਰਦਾ ਹੈ, ਕਿਵੇਂ ਨਹੀਂ ਕਰਦਾ, ਸਾਹਿਬ ਨੇ ਕਿਹਾ ਅਸੀਂ ਨਹੀਂ ਜਾਣਦੇ। ਇੱਕ ਦਿਨ ਆਪਾਂ ਵਿਚਾਰ ਰਹੇ ਸਾਂ ਨਾ, ਪਿਛਲੇ ਹਫ਼ਤੇ ਦੀ ਗੱਲ ਹੈ, ਸ਼ਬਦ ਸਾਹਿਬ ਗੁਰੂ ਅਮਰਦਾਸ ਮਹਾਰਾਜ ਦਾ ਹੀ, ਕਿ ਉਸ ਦਾ ਅੰਤ ਕਿਸੇ ਨੇ ਨਹੀਂ ਪਾਇਆ। ਮੈਂ ਉਸ ਦਿਨ ਵੀ ਬੇਨਤੀ ਕੀਤੀ ਸੀ ਕਿ ਸਤਿਗੁਰੂ ਜੀ ਨੇ ਬਾਰ-ਬਾਰ ਇਸ ਗੱਲ ਨੂੰ ਸਮਝਾਇਆ ਹੈ ਕਿ ਤੂੰ ਇਸ ਪਾਸੇ ਜਾਣ ਦੀ ਗੱਲ ਹੀ ਛੱਡ ਖਾਂ ਕਿ ਮੈਂ ਉਹਦਾ ਅੰਤ ਪਾ ਲਵਾਂ। ਤੂੰ ਉਸ ਦੇ ਅੱਗੇ ਝੁਕ, ਬਸ ਉਹਦੇ ਨਾਮ ਦੇ ਨਾਲ ਜੁੜ। ਜਿਸ ਠਾਕੁਰ ਸਿਉ ਨਾਹੀ ਚਾਰਾ, ਤਾਕੋ ਕੀਜੇ ਸਦ ਨਮਸਕਾਰਾ ਦੀ ਗੱਲ ਕੀਤੀ ਸੀ ਆਪਾਂ ਉਸ ਦਿਨ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਹੁਕਮ ਦੇ ਨਾਲ ਜੁੜਨਾ, ਨਾਨਕ ਹੁਕਮੈ ਜੋ ਬੁੱਝੈ ਸੋ ਫਲ ਪਾਏ ਸੱਚ। ਜਿਹੜਾ ਉਹਦੇ ਹੁਕਮ ਨੂੰ ਬੁੱਝਣ ਦੇ ਵੱਲ ਤੁਰ ਪੈਂਦਾ ਹੈ, ਸੱਚ ਦਾ ਫਲ ਪ੍ਰਾਪਤ ਕਰਦਾ ਹੈ ਜੀ। ਦੂਸਰਾ ਪਾਸਾ ਫਿਰ ਸਾਹਿਬ ਨੇ ਕਿਹਾ, ਕਥਨੀ ਬਦਨੀ ਕਰਤਾ ਫਿਰੈ ਹੁਕਮ ਨਾ ਬੂਝੈ ਸੱਚ। ਪਰ ਜਿਹੜਾ ਇਸ ਤੋਂ ਉਲਟ ਹੈ ਨਾ, ਜਿਹੜਾ ਆਪਣੇ ਤੌਰ ਦੇ ਉੱਤੇ ਗਿਆਨੀ ਬਣਦਾ ਹੈ, ਵਿਦਵਾਨ ਸਮਝਦਾ ਹੈ, ਆਪਣੇ ਆਪ ਨੂੰ ਸਿਆਣਾ ਮੰਨਦਾ ਹੈ ਕਿ ਮੇਰੇ ਕੋਲ ਬਹੁਤ ਕੁਝ ਹੈ, ਸਾਹਿਬ ਜੀ ਕਹਿੰਦੇ ਉਹ ਹੁਕਮ ਨੂੰ ਨਹੀਂ ਸਮਝਦਾ, ਉਹ ਕੇਵਲ ਕਥਨੀ ਬਦਨੀ ਕਰਦਾ ਹੈ, ਮੂੰਹ ਦੀਆਂ ਗੱਲਾਂ ਨੇ, ਉਹਦੇ ਕੋਲ ਕੁਝ ਨਹੀਂ ਹੈ।
ਜਿਵੇਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ ਨਾ ਕਿ ਜਿਹੜਾ ਮੁਖ ਦਾ ਬੋਲਿਆ ਤੇ ਵਾਓ ਹੀ ਹੈ ਨਾ, ਹਵਾ ਹੀ ਹੈ ਨਾ ਜਿਹੜੀ ਆਪਾਂ ਬੋਲ ਰਹੇ ਹਾਂ, ਹੋਰ ਤਾਂ ਕੁਛ ਨਹੀਂ ਹੈ। ਤੇ ਇਹ ਤਾਂ ਕੇਵਲ ਹਵਾ ਦਾ ਆਉਣਾ ਤੇ ਜਾਣਾ ਹੈ ਜਿਹੜਾ ਬੋਲ ਦਿੱਤਾ ਹੈ। ਇਸ ਕਰਕੇ ਮਨਮੁਖ ਦੇ ਬੋਲ ਨੂੰ ਸਾਹਿਬ ਨੇ ਹਵਾ ਦੇ ਨਾਲ ਤੁਲਨਾ ਦਿੱਤੀ ਹੈ। ਨਾ ਉਸ ਨੂੰ ਪਕੜਿਆ ਜਾ ਸਕਦਾ ਹੈ, ਨਾ ਉਹਦੀ ਹੋਂਦ ਦੇਖੀ ਜਾ ਸਕਦੀ ਹੈ, ਨਾ ਉਸ ਦਾ ਕੋਈ ਭਾਵ ਲਿਆ ਜਾ ਸਕਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜਿਹੜਾ ਕਥਨੀ ਬਦਨੀ ਕਰਦਾ ਹੈ ਨਾ, ਉਹ ਹੁਕਮ ਨੂੰ, ਉਸ ਦੇ ਸੱਚ ਨੂੰ ਨਹੀਂ ਸਮਝ ਸਕਦਾ। ਇਹਦਾ ਭਾਵ ਕਿ ਮਨਮੁਖਤਾਈ ਵਾਲੇ ਸੁਭਾਅ ਦੇ ਵਿੱਚ ਪਿਆ ਮਨੁੱਖ, ਉਹਦੇ ਕੋਲ ਕੇਵਲ ਬਾਹਰ ਦੀਆਂ ਗੱਲਾਂ ਨੇ, ਸੰਸਾਰ ਦੀਆਂ ਗੱਲਾਂ ਜਿਤਨੀਆਂ ਮਰਜ਼ੀ ਉਸ ਦੇ ਕੋਲੋਂ ਸੁਣ ਲਓ, ਉਹ ਹੁਕਮ ਨੂੰ ਨਹੀਂ ਜਾਣਦਾ, ਹੁਕਮ ਨੂੰ ਨਹੀਂ ਸਮਝਦਾ, ਕਿਉਂਕਿ ਇੱਧਰਲੇ ਪਾਸੇ ਮਨ ਜੁੜਿਆ ਹੀ ਕਿਤੇ ਨਹੀਂ ਹੈ ਜੀ ਉਸ ਦਾ। ਉਹਦੇ ਨਾਲ ਤਾਂ ਤਾਂ ਜੁੜਾਂਗੇ ਨਾ ਹੁਕਮ ਦੀ ਸਮਝ ਆਉਣ ਵਾਲੇ ਪਾਸੇ ਨੂੰ, ਜੇ ਕੋਈ ਨਾਮ ਧਿਆਏਗਾ ਨਾ। ਹੁਣ ਸਾਹਿਬ ਨੇ ਸ਼ੁਰੂਆਤ ਹੀ ਇੱਥੋਂ ਕੀਤੀ ਹੈ ਨਾ ਇਸੇ ਕਰਕੇ ਕਿ ਸੱਚਾ ਨਾਮ ਧਿਆਏ ਤੂੰ, ਤੂੰ ਸੱਚ ਦੇ ਨਾਮ ਦੇ ਨਾਲ ਜੁੜ, ਸੱਚੇ ਨਾਮ ਨੂੰ ਧਿਆਉਣ ਦੀ ਗੱਲ ਕਰੇਗਾ, ਫੇਰ ਹੀ ਤੈਨੂੰ ਉਸ ਦੇ ਹੁਕਮ ਦੀ ਸਮਝ ਆ ਸਕਦੀ ਹੈ ਨਾ। ਤੇ ਜੇ ਕੋਈ ਇੱਧਰਲੇ ਪਾਸੇ ਤੁਰਿਆ ਹੀ ਨਹੀਂ, ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨਾਨਕ ਹਰ ਕਾ ਭਾਣਾ ਮੰਨੇ ਸੋ ਭਗਤ ਹੋਏ, ਵਿਣ ਮੰਨੇ ਕੱਚ ਨਿਕੱਚ। ਅਖੀਰਲੀ ਪੰਕਤੀ 'ਚ ਦੋਨਾਂ ਦੀ ਗੱਲ ਕਰ ਦਿੱਤੀ ਜੀ ਸਾਹਿਬ ਨੇ। ਪਹਿਲਾਂ ਸਾਹਿਬ ਨੇ ਕਿਹਾ ਹੈ ਜਿਹੜਾ ਕਥਨੀ ਬਦਨੀ ਕਰਦਾ ਫਿਰਦਾ ਹੈ ਨਾ, ਉਹ ਹੁਕਮ ਨੂੰ ਨਹੀਂ ਬੁੱਝ ਸਕਦਾ, ਨਹੀਂ ਜਾਣ ਸਕਦਾ ਉਸ ਨੂੰ, ਕਿਉਂਕਿ ਉਹ ਆਪਣਾ ਆਪਾ ਅੱਗੇ ਰੱਖ ਕੇ ਤੁਰ ਰਿਹਾ ਹੈ, ਆਪਣੀ ਸਮਝ ਦੇ ਅਨੁਸਾਰ ਹੈ। ਤੇ ਜਿੱਥੇ ਸਾਡੀ ਅਕਲ ਦੀ, ਸਾਡੀ ਸਮਝ ਦੀ ਸੀਮਾ ਮੁੱਕ ਜਾਂਦੀ ਹੈ ਨਾ, ਉਸ ਤੋਂ ਅੱਗੇ ਫਿਰ ਗੁਰੂ ਦੀ ਕਿਰਪਾ, ਗੁਰੂ ਵਾਲੀ ਸਮਝ ਦੀ ਸ਼ੁਰੂਆਤ ਹੋਵੇਗੀ। ਤੇ ਜਿੰਨਾ ਚਿਰ ਤੱਕ ਸਾਡੇ ਅੰਦਰ ਹਉ ਮੈਂ ਆਪਦੀ ਹੈ, ਆਪਣੀ ਗੱਲ ਹੈ, ਤੇ ਇਸ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਜਬ ਹਮ ਹੋਤੇ ਤਬ ਤੁਮ ਨਾਹੀ, ਅਬ ਤੁਮ ਹੋ ਹਮ ਨਾਹੀ। ਬਾਬਾ ਕਬੀਰ ਸਾਹਿਬ ਜੀ ਕਿ ਜਦੋਂ ਆਪਣਾ ਆਪਾ ਨਹੀਂ ਰਵੇਗਾ ਨਾ, ਹਮ ਹਟ ਗਿਆ ਤੇ ਫਿਰ ਹੀ ਤੁਮ ਨੇ ਆਉਣਾ ਹੈ। ਤੇ ਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਗੁਰੂ ਅਮਰਦਾਸ ਸਾਹਿਬ ਜੀ, ਕਿ ਨਾਨਕ ਹਰ ਕਾ ਭਾਣਾ ਮੰਨੇ ਸੋ ਭਗਤ ਹੋਏ। ਪਹਿਲੀ ਤੇ ਗੱਲ ਹੈ ਜੀ, ਭਗਤ ਹੋਣ ਦੇ ਵਾਸਤੇ ਉਸ ਦਾ ਭਾਣਾ ਮੰਨਣਾ ਜ਼ਰੂਰੀ ਹੈ। ਜਿਹੜਾ ਉਸ ਦੇ ਭਾਣੇ ਦੇ ਅੰਦਰ ਨਹੀਂ ਚੱਲਦਾ, ਉਸ ਨੂੰ ਸਾਹਿਬ ਜੀ ਨੇ ਕਿਹਾ ਨਾ ਕਿ ਉਹ ਕਾਹਦਾ ਭਗਤ ਹੋ ਸਕਦਾ ਹੈ, ਭਗਤ ਨਹੀਂ ਹੋ ਸਕਦਾ। ਭਗਤ ਤਾਂ ਉਹੀ ਹੈ ਨਾ ਜਿਹਦੀ ਚਾਲ ਨਿਰਾਲੀ ਹੈ, ਜਿਹਨੂੰ ਸਾਹਿਬ ਨੇ ਕਿਹਾ ਹੁਕਮ ਦੇ ਅੰਦਰ ਚੱਲਦਾ ਹੈ, ਕਿ ਬਿਖਮ ਮਾਰਗ ਦੇ ਉੱਤੇ ਤੁਰਦਾ ਹੋਇਆ ਵੀ ਉਹਦੇ ਹੁਕਮ ਤੋਂ ਉਲਟ ਨਹੀਂ ਜਾ ਸਕਦਾ ਉਹ, ਕਿਉਂਕਿ ਉਸ ਦੇ ਮਨ ਦੇ ਵਿੱਚ ਚਾਅ ਹੀ ਉਹਦੇ ਹੁਕਮ ਨੂੰ ਮੰਨਣ ਦਾ ਹੈ, ਜਿਸ ਤਰ੍ਹਾਂ ਦਾ ਮਰਜ਼ੀ ਹਾਲਤ ਹੋਵੇ। ਹਰ ਕਾ ਭਾਣਾ ਮੰਨੇ ਸੋ ਭਗਤ ਹੋਏ, ਵਿਣ ਮੰਨੇ ਕੱਚ ਨਿਕੱਚ। ਮੰਨਣ ਤੋਂ ਬਿਨਾਂ ਤਾਂ ਸਾਹਿਬ ਜੀ ਕਹਿੰਦੇ ਕੱਚਿਆਂ ਤੋਂ ਵੀ ਕੱਚਾ ਹੈ ਤੇਰਾ ਜੀਵਨ ਜਿਹੜਾ ਹੈ, ਸੱਚਿਆਂ ਵਾਲਾ ਨਹੀਂ ਹੋ ਸਕਦਾ। ਹਾਂ, ਬਾਹਰੀ ਤੌਰ ਦੇ ਉੱਤੇ ਆਪਾਂ ਨੂੰ ਜਾਪ ਸਕਦਾ ਹੁੰਦਾ ਕਿਸੇ ਦੇ ਭੇਖ ਨੂੰ, ਕਿਸੇ ਨੂੰ ਦੇਖਣ ਕਰਕੇ ਕਿ ਇਹ ਇਨਸਾਨ ਭਗਤ ਹੈ, ਪਰ ਹੁਕਮ ਨੂੰ ਨਹੀਂ ਨਾ ਮੰਨ ਰਿਹਾ ਹੁੰਦਾ। ਹੁਣ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਬਾਣੀ ਦੇ ਵਿੱਚ ਇੱਕ ਉਦਾਹਰਣ ਦਿੱਤੀ ਹੈ ਬਾਬਾ ਕਬੀਰ ਸਾਹਿਬ ਜੀ ਨੇ ਉਹਨਾਂ ਨੇ ਇਸ ਗੱਲ ਨੂੰ ਸਮਝਾਇਆ ਹੈ ਨਾ ਕਿ ਜਿਹੜਾ ਇੱਕ ਰੁੱਖ ਦੇ ਨਾਲ ਲੱਗਾ ਹੋਇਆ ਫਲ ਹੈ, ਤੇ ਜੇ ਉਹ ਬਾਹਰੀ ਤੌਰ ਦੇ ਉੱਤੇ ਉਸ ਦੇ ਨਾਲ ਜੁੜਿਆ ਵੀ ਹੋਵੇ ਟਾਹਣੀ ਦੇ ਨਾਲ। ਉਹਨਾਂ ਨੇ ਅੰਬ ਦੀ ਉਦਾਹਰਨ ਦਿੱਤੀ ਕਿਉਂਕਿ ਬਾਬਾ ਸਾਹਿਬ ਜਿਸ ਇਲਾਕੇ ਦੇ ਸਨ ਉਸ ਇਲਾਕੇ 'ਚ ਅੰਬ ਬਹੁਤ ਹੁੰਦਾ ਹੈ ਜੀ, ਯੂਪੀ ਦੇ ਇਲਾਕੇ ਦੇ ਵਿੱਚ। ਤੇ ਉਹਨਾਂ ਨੇ ਇਸ ਗੱਲ ਨੂੰ ਸਮਝਾਇਆ ਹੈ ਕਿ ਤੂੰ ਤਾਂ ਹੀ ਉਸ ਮਾਲਕ ਤੱਕ ਪਹੁੰਚ ਸਕਦਾ ਹੈ ਜੇ ਅੰਦਰੋਂ ਉਹਦੇ ਨਾਲ ਜੁੜਿਆ ਹੈ, ਨਹੀਂ ਤੇ ਕਹਿੰਦੇ ਇਹਦੇ ਵੱਲ ਦੇਖ, ਇਸ ਅੰਬ ਦੇ ਦਰਖਤ ਵੱਲ, ਇਹ ਅੰਬ ਤਾਂ ਉਹਦੇ ਨਾਲ ਹੀ ਜੁੜਿਆ ਹੋਇਆ ਹੈ, ਪਰ ਹਨੇਰੀਆਂ ਆਉਣ ਦੇ ਨਾਲ ਅੰਦਰੂਨੀ ਤੌਰ ਦੇ ਉੱਤੇ ਉਹਦੇ ਤੋਂ ਟੁੱਟ ਚੁੱਕਿਆ ਹੈ ਸੰਬੰਧ ਇਹਦਾ, ਕੇਵਲ ਛਿੱਲ ਕਰਕੇ ਬਾਹਰੀ ਤੌਰ ਦੇ ਉੱਤੇ ਉਸ ਦੇ ਨਾਲ ਜੁੜਿਆ ਹੈ, ਤੇ ਬਾਹਰੀ ਤੌਰ ਦੇ ਉੱਤੇ ਨਾਲ ਜੁੜਿਆ ਹੋਣ ਕਰਕੇ ਜੋ ਉਸ ਦੇ ਵਿੱਚੋਂ ਇਸ ਨੂੰ ਮਿਲਣਾ ਸੀ, ਰਸ ਮਿਲਣਾ ਸੀ ਨਾ, ਉਹ ਨਹੀਂ ਮਿਲਿਆ। ਇਸ ਕਰਕੇ ਇਹ ਜਿਹੜਾ ਹੈ ਬਾਹਰੀ ਤੌਰ ਤੇ ਜੁੜਿਆ ਦਿਖਾਈ ਦਿੰਦਾ ਹੈ, ਪਰ ਅੰਦਰੂਨੀ ਤੌਰ ਦੇ ਉੱਤੇ ਦੇਖ ਇਹ ਸੁੱਕ ਚੁੱਕਿਆ ਹੈ। ਇਹਦਾ ਕਾਰਨ ਕਿਉਂਕਿ ਜਾਏ ਪਹੁੰਚੇ ਖਸਮ ਕੋ ਜੋ ਬੀਚ ਨਾ ਖਾਹੀ ਕਾਂਬ। ਉਹਨਾਂ ਨੇ ਕਿਹਾ ਹੈ ਜੇ ਬਾਹਰ ਤੈਨੂੰ ਕੰਬ ਨਹੀਂ ਲੱਗਦਾ, ਤੈਨੂੰ ਮੰਨ ਲਾ ਕਿ ਜਿਹੜਾ ਹੈ ਕਾਂਬਾ ਨਹੀਂ ਆਉਂਦਾ, ਭਾਵ ਕਿ ਤੂੰ ਉਹਦੇ ਨਾਲ ਹਿੱਲ ਕੇ ਅੰਦਰ ਤੋਂ ਟੁੱਟ ਨਹੀਂ ਜਾਂਦਾ, ਤੇ ਜੇ ਉਹ ਉਸ ਹਾਲਤ ਦੇ ਵਿੱਚ ਆ ਗਿਆ ਤੇ ਫਿਰ ਉਹਦੇ ਨਾਲ ਜੁੜਿਆ ਹੋਇਆ ਵੀ ਟੁੱਟਿਆ ਹੈ, ਤੇ ਜੇ ਉਹਦੇ ਨਾਲ ਜੁੜਿਆ ਹੈ ਤੇ ਫਿਰ ਉਹਦਾ ਰਸ ਉਹਦੇ ਨਾਮ ਵਾਲਾ ਤੇਰੇ ਹਿਰਦੇ 'ਚ ਹੋਵੇਗਾ। ਇਸੇ ਨੂੰ ਉਹਨਾਂ ਨੇ ਕਿਹਾ ਹੈ ਕਿ ਤੂੰ ਭਗਤ ਹੈ, ਤੇ ਜੇ ਤੂੰ ਉਹਦੇ ਹੁਕਮ ਨੂੰ ਮੰਨ ਲਿਆ ਤੇ ਭਗਤ ਹੈ, ਜੇ ਹੁਕਮ ਦੇ ਵਿੱਚ ਨਾ ਤੁਰਨ ਦੀ ਜਾਚ ਆਈ ਨਾ, ਤੇ ਫਿਰ ਸਾਹਿਬ ਜੀ ਨੇ ਕਿਹਾ ਵਿਣ ਮੰਨੇ ਕੱਚ ਨਿਕੱਚ ਹੈ, ਨਾਮ ਵਿੱਚ ਜੁੜਨ ਤੋਂ ਬਿਨਾਂ, ਮੰਨਣ ਤੋਂ ਬਿਨਾਂ ਤੂੰ ਕੱਚਿਆਂ ਤੋਂ ਵੀ ਕੱਚਾ ਹੈ। ਫਿਰ ਜੀਵਨ ਦੇ ਅੰਦਰ ਸੱਚ ਨਹੀਂ ਆ ਸਕਦਾ। ਤੇ ਜਿਹਦੇ ਜੀਵਨ ਦੇ ਅੰਦਰ ਸੱਚ ਆ ਗਿਆ, ਜਿਹਨੂੰ ਹੁਕਮ ਦੇ ਅੰਦਰ ਤੁਰਨ ਦੀ ਜਾਚ ਆਈ, ਉਹਨੂੰ ਸਾਹਿਬ ਜੀ ਨੇ ਕਿਹਾ ਹੈ ਉਹਨੇ ਹੁਕਮ ਨੂੰ ਬੁੱਝ ਲਿਆ, ਸੱਚ ਦੇ ਫਲ ਨੂੰ ਪ੍ਰਾਪਤ ਕੀਤਾ ਹੈ। ਤੇ ਜਿਹੜਾ ਦੂਸਰੇ ਪੱਖ ਦੇ ਵਿੱਚ ਆਪਣੀਆਂ ਮਰਜ਼ੀਆਂ ਕਰਨ ਵਾਲਾ ਕਥਨੀ ਬਦਨੀ ਕਰਦਾ ਫਿਰਦਾ ਹੈ, ਉਹ ਸਾਹਿਬ ਜੀ ਨੇ ਕਿਹਾ ਕੱਚਾ ਹੈ। ਤੇ ਇਹਦੇ ਨਾਲ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਇਸ ਕਰਕੇ ਸੱਚੇ ਦੇ ਨਾਮ ਨੂੰ ਧਿਆਉਣਾ ਹੀ ਜ਼ਿੰਦਗੀ ਦਾ ਮਨੋਰਥ ਤੇ ਉਹਦੇ ਨਾਲ ਜੁੜਨਾ ਹੀ ਸੱਚ ਦੀ ਪ੍ਰਾਪਤੀ ਦਾ ਸਾਧਨ ਹੈ। ਸੋ ਇਸ ਕਰਕੇ ਭਾਈ ਇੱਕ ਦੇ ਨਾਮ ਦੇ ਨਾਲ ਹੀ ਜੁੜਨਾ, ਉਹਦੇ ਅੱਗੇ ਅਰਦਾਸ ਬੇਨਤੀ ਕਰਨੀ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇ ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਆਓ ਹੁਣ ਦਾਸ ਤੋਂ ਉਪਰੰਤ ਭਾਈ ਗੁਰਪ੍ਰੀਤ ਸਿੰਘ ਜੀ ਦਾ ਕੀਰਤਨੀ ਜਥਾ ਆਪ ਨੂੰ ਕੀਰਤਨ ਨਾਲ ਜੋੜਨਗੇ, ਬੜੇ ਪਿਆਰ ਸਤਿਕਾਰ ਨਾਲ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।